ਪਹਿਲੀ ਗੱਲ ਤਾਂ ਜੇ ਫਿਲਮ ਇਮੋਸ਼ਨਲ ਨਾ ਹੋਵੇ, ਵੈਸੇ ਵੀ ਮੇਰੇ ਲਈ ਇਮੋਸ਼ਨਲ ਬਹੁਤ ਵੱਡੀ ਗੱਲ ਹੈ ਕਿ ਮੇਰੀ ਪਹਿਲੀ ਫਿਲਮ, ਮੈਂ ਤਾਂ ਵੀ ਇਮੋਸ਼ਨਲ ਕਿ ਲੀਡ ਰੋਲ 'ਚ ਮੇਰੀ ਪਹਿਲੀ ਫਿਲਮ ਹੈ ਨਾ। ਆਪਾਂ ਕਈ ਵਾਰੀ ਕਹਿ ਦਿੰਦੇ ਆ ਕਿ ਡਿਫਰੈਂਟ ਨਹੀਂ ਕੁਛ ਆ ਰਿਹਾ, ਡਿਫਰੈਂਟ ਹੈ, ਇਹ ਤੁਸੀਂ ਆਪ ਹੀ ਦੇਖ ਲਓ ਹਨਾ ਕਿ ਡਿਫਰੈਂਟ ਆਇਆ ਵੀ ਆ। ਅਸੀਂ ਕੋਸ਼ਿਸ਼ ਕੀਤੀ ਆ ਬੜਾ, ਹੁਣ ਮੇਰੇ ਤੋਂ ਪਹਿਲੀ ਵਾਰ ਜ਼ਿੰਦਗੀ 'ਚ ਬੋਲਿਆ ਨਹੀਂ ਜਾ ਰਿਹਾ।
ਸੋਹਣੀ ਬਣੀ ਆ। ਸਾਰੇ ਜੇ ਇਮੋਸ਼ਨਲ ਹੋ ਕੇ ਖੁਦ ਅਸੀਂ ਰੋਂਦੇ ਰੋਂਦੇ ਜਾ ਰਹੇ ਹਾਂ ਜਾਂ ਹੱਸਦੇ ਹੱਸਦੇ।
ਪਹਿਲੀ ਗੱਲ ਤਾਂ ਜੇ ਫਿਲਮ ਇਮੋਸ਼ਨਲ ਨਾ ਹੋਵੇ, ਵੈਸੇ ਵੀ ਮੇਰੇ ਲਈ ਇਮੋਸ਼ਨਲ ਬਹੁਤ ਵੱਡੀ ਗੱਲ ਹੈ ਕਿ ਮੇਰੀ ਪਹਿਲੀ ਫਿਲਮ, ਮੈਂ ਤਾਂ ਵੀ ਇਮੋਸ਼ਨਲ ਕਿ ਲੀਡ ਰੋਲ 'ਚ ਮੇਰੀ ਪਹਿਲੀ ਫਿਲਮ ਹੈ ਨਾ। ਬਾਕੀ ਮੈਨੂੰ ਤਾਂ ਐਂ ਵੀ ਦੇਖੋ, ਇੱਕ ਵਾਰੀ ਸਾਰੇ ਜਣੇ ਸਾਨੂੰ ਸਪੋਰਟ ਕਰੋ। ਮੈਂ ਸਾਰਾ ਸਾਰਿਆਂ ਨੂੰ ਬੇਨਤੀ ਇਹੀ ਕਰੂੰਗਾ, ਆਪਾਂ ਕਈ ਵਾਰੀ ਕਹਿ ਦਿੰਦੇ ਆ ਕਿ ਡਿਫਰੈਂਟ ਨਹੀਂ ਕੁਛ ਆ ਰਿਹਾ, ਡਿਫਰੈਂਟ ਹੈ, ਇਹ ਤੁਸੀਂ ਆਪ ਹੀ ਦੇਖ ਲਓ ਹਨਾ ਕਿ ਡਿਫਰੈਂਟ ਆਇਆ ਵੀ ਆ। ਅਸੀਂ ਕੋਸ਼ਿਸ਼ ਕੀਤੀ ਆ, ਮਾੜੀਆਂ ਮੋਟੀਆਂ ਜੇ ਕੋਈ ਕਮੀਆਂ ਵੀ ਹੋਈਆਂ, ਅਸੀਂ ਨੈਕਸਟ ਟਾਈਮ ਪੂਰੀਆਂ ਕਰਾਂਗੇ। ਪਰ ਗੱਲ ਇਹ ਹੈ ਵੀ ਤੁਸੀਂ ਸਾਰੇ ਜਣੇ ਸਪੋਰਟ ਕਰੋ ਬਾਹਲਾ। ਹੁਣ ਮੇਰੇ ਤੋਂ ਪਹਿਲੀ ਵਾਰ ਜ਼ਿੰਦਗੀ 'ਚ ਬੋਲਿਆ ਨਹੀਂ ਜਾ ਰਿਹਾ।
ਹਮ ਬਣਦਾ ਹੈ ਇੰਨਾ। ਹਾਂਜੀ, I think ਇਹਦੇ ਵਿੱਚ ਜੋ ਕੈਰੈਕਟਰਾਈਜੇਸ਼ਨ ਕੀਤੀ ਗਈ ਹੈ ਹਰ ਇੱਕ ਇਨਸਾਨ ਦੀ, ਹਰ ਇੱਕ ਕਿਰਦਾਰ ਦੀ, ਰਿਲੇਟੇਬਲ ਹੈ। ਕੋਈ ਨਾ ਕੋਈ ਕਿਸੇ ਟਾਈਮ ਤੇ ਆਪਣੀ ਜ਼ਿੰਦਗੀ ਨੂੰ ਉਹ ਕਿਰਦਾਰ ਵਿੱਚ ਦੇਖ ਸਕਦਾ ਹੈ। ਐਂਡ ਸੈਕੰਡਲੀ ਮੈਂ ਬਸ ਕਹਿਣਾ ਚਾਹਾਂਗੀ ਕਿ ਜਿੰਨਿਆਂ ਨੇ ਵੀ ਮੀਡੀਆ ਖਾਸ ਕਰਕੇ ਮੂਵੀ ਦੇਖੀ ਹੈ ਤੇ ਪਸੰਦ ਕੀਤੀ ਹੈ, harsimran ਦੀ ਪਹਿਲੀ ਮੂਵੀ ਹੈ as a main lead, and ਸਾਡਾ ਫਰਜ਼ ਬਣਦਾ ਹੈ ਕਿ ਨਿਊ ਟੈਲੈਂਟ ਨੂੰ ਆਪਾਂ ਖੁਦ ਸਪੋਰਟ ਕਰੀਏ ਅੱਗੇ ਆਉਣ ਵਿੱਚ, ਖਾਸ ਕਰਕੇ ਜਦੋਂ ਟੈਲੈਂਟ ਟੈਲੈਂਟਡ ਹੈ ਐਂਡ ਪੂਰੀ ਕੋਸ਼ਿਸ਼ ਕਰ ਰਿਹਾ ਹੈ। ਫਰਸਟ ਫਿਲਮ ਹੈ ਸਾਡੇ ਡਾਇਰੈਕਟਰ ਸਾਹਿਬ ਦੀ, ਹਰਜੋਤ ਜੀ, first film as a main lead hero Harsimran ਆਏ ਨੇ। ਮੈਨੂੰ ਲੱਗਦਾ ਕਿ ਫਿਲਮ ਬਹੁਤ ਸੋਹਣੀ ਬਣੀ ਹੈ। ਸਾਰੇ ਜੇ ਇਮੋਸ਼ਨਲ ਹੋ ਕੇ ਖੁਦ ਅਸੀਂ ਰੋਂਦੇ ਰੋਂਦੇ ਜਾ ਰਹੇ ਹਾਂ ਜਾਂ ਹੱਸਦੇ ਹੱਸਦੇ ਜਾ ਰਹੇ ਹਾਂ, we've done they have done their best. ਜੇ ਥੋੜੀਆਂ ਜਿਹੀਆਂ ਕਿਤੇ ਵੀ ਕਮੀਆਂ ਰਹਿ ਵੀ ਗਈਆਂ ਨੇ, ਆਮ ਸ਼ੋਰ ਆਪਣੀਆਂ ਸੈਕੰਡ, ਥਰਡ, ਫੋਰਥ ਫਿਲਮ ਵਿੱਚ ਇਹਨਾਂ ਨੇ ਪੂਰੀਆਂ ਕਰ ਲੈਣੀਆਂ, but I think they are amazing, so I hope ਕਿ ਸਾਰੇ ਸਪੋਰਟ ਕਰਨਗੇ। I hope ਕਿ ਜਿੰਨਿਆਂ ਨੂੰ ਵੀ ਮੂਵੀ ਵਧੀਆ ਲੱਗੀ, ਜੋ ਵੀ ਹੈ, ਅਹ, ਤੁਸੀਂ ਸਪਰੈਡ ਦਾ ਵਰਡ ਕਰੋਗੇ। ਵਰਡ ਆਫ ਮਾਊਥ ਬਹੁਤ ਜ਼ਰੂਰੀ ਹੈ, and that's it really. Thank you.
Film ਬਹੁਤ ਬਹੁਤ ਜ਼ਿਆਦਾ ਇਮੋਸ਼ਨਲ ਵੀ ਸੀ, ਅਨਐਕਸਪੈਕਟਡ ਸੀਗੀ ਕਿ ਐਂਡ ਤੇ ਜੋ ਹੋਇਆ ਉਹ ਅਨਐਕਸਪੈਕਟਡ ਸੀਗਾ ਕਿ ਅੱਛਾ, ਆ ਵੀ ਹੋ ਸਕਦਾ ਹੈ।
ਸਾਹਮਣੇ ਕਰ।
ਲਾਈਕ ਮੈਂ ਮੈਂ ਐਕਚੁਅਲ 'ਚ ਮੈਂ ਰੋ ਰਿਹਾ ਸੀਗਾ। ਹੁਣ ਮੈਂ ਅਗਰ ਮੈਂ ਸਟੋਰੀ ਪਾਈ ਹੁੰਦੀ ਤਾਂ ਸ਼ਾਇਦ ਪਤਾ ਨਹੀਂ ਸ਼ੋਅ ਕਰ ਦਿੰਦਾ, ਬਟ ਐਕਚੁਅਲ 'ਚ ਮੈਂ ਰੋ ਰਿਹਾ ਸੀਗਾ, ਲਿਟਰਲੀ ਰੋ ਰਿਹਾ ਸੀਗਾ। ਸਮਝ ਹੀ ਨਹੀਂ ਆ ਰਿਹਾ ਸੀਗਾ ਕਿ ਆਹ ਕੀ ਹੋ ਗਿਆ ਇੱਕਦਮ ਤੋਂ। ਉਹ ਉਹ ਬੇਬੀ ਵੀ ਡਾਈ ਹੋ ਗਿਆ ਉਸ ਤੋਂ ਪਹਿਲਾਂ।
ਸਟੋਰੀ ਨਾਲ ਕੈਮਰੇ ਵੱਲ ਪਿੱਠ ਕਰਨੀ ਹੋਣੀ।
ਸਟੋਰੀ ਨਹੀਂ, ਓਕੇ। ਉਹ ਮਤਲਬ it was really emotional and ਵਧੀਆ ਫਿਲਮ ਆ, ਬਹੁਤ ਵਧੀਆ ਫਿਲਮ ਆ।
ਆ ਸੁਣੀ
I'm very happy for Harsimran. Harsimran ਨੇ ਬਹੁਤ ਘੈਂਟ ਕੀਤਾ।
ਤੁਸੀਂ ਨਵਾਂ ਵਿਆਹ ਹੋਇਆ, ਤੁਸੀਂ ਨਾ ਹੁਣ ਸ- ਸਾਰੀਆਂ ਜ਼ਰੂਰੀ ਗੱਲਾਂ ਨਾ ਪੁੱਛ ਲਿਓ। ਸੋ।